ਕੁਛ ਨਹੀਂ ਹੁੰਦਾ। ਚਲੋ ਜੀ ਚਲੋ, ਅੱਜ ਦੂਜਾ ਰੇਹ ਪਾਉਣ ਲੱਗੇ ਆ ਜੀਰੀ ਨੂੰ, ਝੋਨੇ ਨੂੰ। ਵਿੱਚ ਕੀ ਕਹਿੰਦੇ ਨੇ, ਅਸੀਂ ਕਹਿੰਦੇ ਆ ਮੁੰਜੀ ਨੂੰ। ਰਫੂਜੀਆਂ ਦੀ ਭਾਸ਼ਾ 'ਚ ਮੁੰਜੀ ਕਹਿੰਦੇ ਨੇ। ਮੁੰਜੀ ਵੈਸੇ ਜ਼ਿਆਦਾ ਜਾਂਦੇ ਨੇ ਝੋਨਾ। ਝੋਲੀਆਂ ਦੋ ਲਿਆਂਦੇ ਆ ਨਾ। ਚੱਲ ਤੂੰ ਵੀ ਫੜ ਲੈ ਝੋਲੀ, ਫਿਰ ਮੈਂ ਫਿਰ ਬਾਹਰ ਖਲੋ ਜਾਣਾ ਵਾ। ਠੀਕ ਹੈ। ਹਾਂ, ਆਹ ਇੱਕ ਝੋਲੀ ਵੇਖ ਮਾਰ ਕੇ ਤਾਂ ਹੀ ਹਾਲੀ ਨਿਕਲੇਗਾ। ਹਾਂ, ਜਦੋਂ ਪਤਾ ਹੀ ਢੱਗੇ ਵਾਂਹਦੇ ਹੁੰਦੇ ਹਨ, ਜਿਹੜਾ ਨਵਾਂ ਢੱਗਾ ਸੀ, ਜਿਹੜਾ ਨਵਾਂ ਲਿਆਉਂਦੇ ਹਨ, ਮਤਲਬ ਜਿਹੜਾ ਪੁਰਾਣੇ ਢੱਗੇ ਦੇ ਨਾਲ ਉਹਨੂੰ ਜੋਤਰ ਪਾ ਦਿੰਦੇ ਹੁੰਦੇ ਸਨ ਵੀ ਚੱਲ ਵੀ ਜਿੱਧਰ ਨੂੰ ਉਹ ਜਾਂਦਾ ਸੀ, ਫਿਰ ਉਵੇਂ ਪਿੱਛੇ ਉਹ ਤੁਰੀ ਜਾਂਦਾ ਸੀ। ਉਹ ਕੰਮ ਜੋਤ ਨਾਲ, ਤੇਰੇ ਨਾਲ ਜੋਤਰ ਪਾ ਦੇਣਾ ਜੋਤ ਦਾ, ਤੇ ਮਗਰ ਮਗਰ ਰਹਿ ਕਿਤੇ ਅੱਗੇ ਭੱਜੇ। ਠੀਕ ਹੈ। ਲਓ ਜੀ, ਆ ਵੀ ਲੱਗ ਗਈ ਜੀਰੀ ਸਾਡੀ, ਤੇ ਚ ਦਵਾਈ ਮਾਰ ਦਿਆਂਗੇ ਸਵੇਰੇ ਕਬਾੜ ਵਾਲੀ। ਤੇ ਅੱਜ ਇੱਧਰ ਹਫਤਾ ਹੋ ਗਿਆ ਰੇਹ ਪਾਏ ਨੂੰ, ਦੋ ਥੈਲੇ ਪਾਏ ਹਨ 2 ਕਿੱਲਿਆਂ 'ਚ, ਤੇ ਹੁਣ ਢਾਈ ਪਾ ਦਿਓ, ਅੱਜ ਢਾਈ ਪਾ ਦਿੰਦੇ ਆ, ਦੇਖਦੇ ਆ ਫਿਰ ਬਾਕੀ ਦੋ 'ਚ ਫਿਰ ਉੱਧਰ ਮਾਰ ਦਿਆਂਗੇ। ਆ ਇਹਨਾਂ ਦਾ ਝੋਨਾ ਕਾਮਯਾਬ ਹੋਇਆ ਨਹੀਂ ਵੀ ਕੱਦੂ ਕਰਕੇ ਦੁਬਾਰੇ ਉਹਨਾਂ ਨੇ ਲਾਈ ਹੈ ਮੁੰਜੀ ਇੱਥੇ ਗੁਆਂਢੀਆਂ ਨੇ। ਪਹਿਲਾਂ ਇਹਨਾਂ ਨੇ ਸੁੱਕੇ 'ਚ ਬੀਜੀ ਸੀ ਤੇ ਆ ਵੀ ਦੁਬਾਰੇ ਵਿੱਚ ਲਾਏ ਨੇ ਇਹਨਾਂ ਨੇ ਬੂਟੇ। ਬੜਾ ਖਰਚ ਜ਼ਿਆਦਾ ਆ ਗਿਆ ਸਗੋਂ, ਕੱਦੂ ਵਾਲੀ ਕਾਮਯਾਬ ਏ, ਸਿੱਧੀ ਬਿਜਾਈ ਨਾਲ ਨਹੀਂ ਕਾਮਯਾਬ ਏ। ਲੋਕੀ ਕਹਿ ਤੇ ਦਿੰਦੇ ਨੇ ਕਈ, ਪਰ ਕਰੇ ਦਾ ਕੰਮ ਆ ਨਾ, ਆਪਾਂ ਤੇ ਕੀਤਾ ਨਹੀਂ, ਐਵੇਂ ਕਹਿ ਦਈਏ ਵੀ ਨਹੀਂ ਕਾਮਯਾਬ ਜਾਂ ਕਾਮਯਾਬ ਏ। ਕਰਾਂਗੇ ਫਿਰ ਤੁਹਾਨੂੰ ਦੱਸਾਂਗੇ ਵੀ ਕਾਮਯਾਬ ਏ ਵੀ ਸੁੱਕੇ 'ਚ ਵਾਹਣ 'ਚ ਕਿਵੇਂ ਬੀਜੀ ਏ। ਅਗਲੀ ਵਾਰ ਥੋੜ੍ਹੇ ਲਾ ਕੇ ਵੇਖਾਂਗੇ, ਅੱਧਾ ਕੁ ਕਿੱਲਾ। ਬਾ ਇੱਥੇ ਉਰੇ ਹੀ ਖਿਲਾਰ ਦਿਓ ਰੇਹੜੀ, ਇੱਥੇ ਠੀਕ ਹੈ। ਲਓ ਜੀ, ਟਾਈਮ ਹੋ ਗਿਆ ਏ 6:30, 6:40। ਘੰਟੇ 'ਚ ਨਿਬੜ ਜਾਣਾ ਆਪਣਾ ਕਿ ਨਹੀਂ? ਮੈਂ ਘੰਟੇ 'ਚ ਨਿਬੜ ਜਾਏਗਾ, ਘੰਟਾ ਵੀ ਕਿੱਥੇ ਲੱਗਣਾ।
ਉਹ ਮੈਨੂੰ ਪਤਾ ਲੱਗ ਲੱਗ ਲੱਗ, ਕਸਮ ਗੱਲ ਇੱਥੋਂ ਹਨਾ, ਇੰਨਾ ਟਾਈਮ ਹੈ ਨਹੀਂ।
ਇਹ ਅੱਖਰਾਂ ਤੋਂ ਇੱਧਰ ਨੂੰ ਖੁੱਲਦਾ ਹੁੰਦਾ, ਐ ਨੂੰ ਨਹੀਂ ਖੁੱਲਦਾ ਹੁੰਦਾ।
ਜਿੱਧਰ ਰੱਸੀ ਵੱਡੀ ਹੁੰਦੀ ਹੈ ਉੱਧਰ
ਰੱਸੀ ਵੀ ਤੇ ਅੱਖਰ ਵੀ,
ਖੋਲੀ।
ਅੱਖਰ ਜਿੱਧਰੋਂ ਲਿਖਣਾ ਸ਼ੁਰੂ ਕਰਦੇ ਨੇ ਉਧਰ ਨੂੰ ਪਰਾਂ ਨੂੰ ਖੋਲਦਾ।
ਲੇਟ ਹੀ ਹੋ ਗਏ ਆ, ਚੱਲ ਕੋਈ ਨਹੀਂ। ਤੇਰਾ ਵੀ। ਚੱਲ ਚੱਲ। ਥੈਲਾ ਗਿੱਲੇ ਹੋ ਗਏ ਨੇ ਰੇ, ਗਿੱਲਾ ਹੋ ਗਿਆ ਰੇ।
ਹੂੰ।
ਮਾੜਾ ਮਾੜਾ ਸਲਾਬ ਜਿਹਾ ਹਨਾ। ਨੇੜੇ ਕਰ ਇੱਥੇ। ਹੈਗਾ ਨਾ ਕੱਢ।
ਇਹ ਵੀ ਖੇਤ ਹੀ ਲੱਗੇ ਆ।
ਬੜਾ। ਚੱਲ, ਨਵਾਂ ਮੁੰਡਾ ਆਲੀ ਕੱਢਣ ਲੱਗਿਆ। ਅੱਗੇ ਨਾ ਡੋਲੀ ਬਸ। ਚਲੋ ਇਧਰੋਂ ਲੱਗ ਜਾਓ।
ਪਹਿਲਾਂ ਇੱਥੋਂ ਸਿੱਧੀ ਕਰ ਲਈ।
ਇਧਰੋਂ ਐ ਨੂੰ ਹੋ ਜਾਓ ਨਾ ਪਰਾਂ ਨੂੰ।
ਬਾਅਦ ਚ ਨਾ ਕਰ ਲਈ।
ਉਧਰੋਂ ਉਰਾਂ ਨੂੰ ਆ ਜਾ ਜੀ, ਐ ਸਿੱਧੇ ਲੰਘ ਜਾਓ, ਫਿਰ ਉਧਰ ਨੂੰ ਆ ਜਾ, ਉਰਾਂ ਨੂੰ ਆ ਜਾ। ਚੱਲ ਵੀ ਸੁੱਟ ਮੁੱਠੀ, ਕਿਵੇਂ ਸੁੱਟਣਾ? ਅੱਗੇ ਪਾ ਪਹਿਲਾਂ, ਅੱਗੇ ਸ਼ੁਰੂ ਤੋਂ। ਹਾਂ ਹਾਂ, ਪਾ ਪਾ, ਠੀਕ ਹੈ। ਫਾਂਟ ਨਾ ਛੱਡਿਆ ਜੇ, ਜਿੱਥੇ ਤੱਕ ਉਹ ਮਾਰਦਾ ਨਾ ਜੋਤ, ਧਿਆਨ ਰੱਖਣਾ, ਜਿੱਥੇ ਤੱਕ ਅਨਮੋਲ ਮਾਰਦਾ ਰਹੇ ਉੱਥੋਂ ਤੂੰ ਮਾਰਨਾ ਹੈ। ਖਾਲੀ ਨਹੀਂ ਛੱਡਣੀ ਫਾਂਟ। ਪਰਾਂ ਨੂੰ ਚਲੋ, ਪਰਾਂ ਨੂੰ। ਹਾਂ ਚੱਲ ਠੀਕ ਹੈ। ਇੱਕੋ ਵਾਰੀ ਮਾਰ ਦਿਆ ਕਰ ਇਕੱਠੀ ਨਾ। ਜੋਤ, ਇੱਧਰ ਵੇਖ, ਇੱਧਰ ਤਾਂ ਉਹਦੇ ਵੱਲ ਤੇ ਵੇਖ, ਉਹ ਕਿੱਧਰ ਏ ਫਾਂਟ ਤੇਰੀ, ਕਿੱਧਰ ਏ ਫਾਂਟ? ਤੂੰ ਛੱਡਣ ਡਿਆ ਏ ਉਹਦੇ ਨਾਲ ਨਾਲ ਨਾ ਹੱਥ ਲੰਮਾ ਕਰ। ਬਣਨੀ ਨਹੀਂ ਗੱਲ ਮੁੰਡੇ ਤੋਂ। ਚੱਲ ਬਣ ਜੇਗੀ। ਨਹੀਂ। ਵੇਖੀ ਉਹ ਕਿਵੇਂ ਖਿਲਾਰਦਾ ਨਾ। ਜੋਤ ਨਹੀਂ ਤੇ ਤੇਥੋਂ ਨਹੀਂ ਗੱਲ ਬਣਨੀ।
ਉਹ ਵੇਖੀ ਕਿਵੇਂ ਖਿਲਾਰ ਦਿੰਦਾ ਕੱਢਣ ਲੱਗਾ ਮੁੱਠੀ ਚੋਂ। ਇਹ ਹੋਵੇ ਨਾ, ਨਹੀਂ ਤੇ ਨਹੀਂ ਜੋਤ ਨਹੀਂ ਸਹੀ ਹੈਗਾ ਨਾ, ਨੋ। ਮੁੰਜੀ ਸੜ ਜਾਣੀ ਜਿੱਥੇ ਮਾਰਨ ਡਿਆ ਰੇ ਤੂੰ ਇੰਨਾ। ਹੋਰ ਇੱਕ ਥਾਂ ਸੁੱਟੀ ਆਉਂਦਾ। ਆ ਵੇਖੀ
ਓਏ ਮੇਰੀ ਗੱਲ ਸੁਣ, ਹੱਥ ਐ ਕਰ, ਐ ਖਿਲਾਰਨੀ ਆ ਬਸ।
ਨਾ ਉਰਾ ਲਿਆ ਮੈਂ, ਆ ਜਾ ਆ ਜਾ ਬਸ, ਜੋ ਤੂੰ ਰਹਿਣ ਦੇ।
ਚੱਲ ਬਸ।
ਇੱਕ ਥਾਂ ਤੇ ਇੱਥੇ ਫਿਰ ਪਾਤਾ ਖਲੋਤੇ ਨੇ। ਠੀਕ ਹੈ ਠੀਕ ਹੈ, ਕੋਈ ਨਹੀਂ। ਤੂੰ ਨਾ ਪਹਿਲਾਂ ਵੇਖ ਵੀ ਕਿਵੇਂ ਖਿਲਾਰਨੇ ਆ, ਫਿਰ ਉਹਨੂੰ ਫੋਲੋ ਕਰੀਂ, ਠੀਕ ਹੈ? ਓ ਉਹ ਤਾਂ ਵੇਖ ਨਾ, ਪਹਿਲਾਂ ਵੇਖ ਵੀ ਕਿਵੇਂ ਖਿਲਾਰਦੇ ਨੇ ਰੇ।
ਉਵੇਂ ਤੇ ਖਿਲਾਰਨਾ ਪਿਆ।
ਤੂੰ ਆ ਆਪਣੀ ਵੀਡੀਓ ਵੇਖੀ, ਫਿਰ ਦੱਸੀ। ਲਓ ਜੀ, ਨਿਬੜ ਗਿਆ ਕੰਮ। ਸਿੱਧੀ ਲੈ ਜਾ। ਹਾਂ, ਰੇੜੀ ਸਿੱਧੀ ਲੈ ਜਾ।
ਉਹ ਚੱਪਲ ਫਸ ਜਾਂਦੀ ਵਿੱਚ।
ਨਿਬੜ ਗਿਆ ਕੰਮ ਰੇਹ ਦਾ ਕਿ ਹਾਂ 6:40 ਤੇ 6:15 ਹੋ ਗਏ ਨੇ।
ਘੰਟੇ ਤੋਂ ਪਹਿਲੇ ਨਿਬੜ ਗਿਆ ਫਿਰ ਕੰਮ, ਪੌਣੇ ਘੰਟੇ 'ਚ। ਤੇ ਟਿਓਲੀਆਂ ਬੜੀਆਂ ਤੰਗ ਕਰਦੀਆਂ ਤੇ ਆਂਡੇ ਦਿੱਤੇ ਨੇ, ਬੜੀ ਮੁਸ਼ਕਿਲ ਰੇ ਖਿਲਾਰਨ ਦਿੱਤਾ ਇੱਥੇ ਉਹ ਵੱਟ ਤੇ।